ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੈ, ਵੱਡੇ ਪੱਧਰ ਦੇ ਉੱਤੇ ਨੈਸ਼ਨਲ ਮੀਡੀਆ ਕਵਰੇਜ ਵੀ ਕਰਦਾ ਹੈ।
ਕਿ ਲੰਗਰ ਲਾਉਣ ਦੇ ਲਈ ਕੀ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ? ਕਿ ਲੰਗਰ ਲਾਉਣ ਦੇ ਲਈ ਸਾਨੂੰ ਭੜਕਾਊ ਬਿਆਨ ਦੇਣੇ ਚਾਹੀਦੇ ਨੇ? ਕਿ ਲੰਗਰ ਲਾਉਣ ਦੇ ਲਈ ਸਾਨੂੰ ਇਹ ਸਾਬਤ ਕਰਨਾ ਪਏਗਾ ਵੀ ਅਸੀਂ ਸਨਾਤਨੀ ਕੀ ਹਾਂ? ਇੱਕ ਏਜੰਡੇ ਦੇ ਤਹਿਤ ਲੰਮੇ ਸਮੇਂ ਤੋਂ ਕਿਹਾ ਜਾ ਰਿਹਾ ਸੀ ਵੀ ਸਿੱਖ ਹੀ ਸਨਾਤਨੀ ਨੇ। ਸਨਾਤਨੀਆਂ ਨੂੰ ਸਨਾਤਨ ਮੁਬਾਰਕ ਹੈ। ਮੈਂ ਬੋਦੀ ਨਹੀਂ ਰੱਖਦਾ, ਮੈਂ ਟਿੱਕਾ ਨਹੀਂ ਲਾਉਂਦਾ, ਮੈਂ ਜੰਜੂ ਨਹੀਂ ਪਾਉਂਦਾ, ਮੈਂ ਪੰਜ ਕਕਾਰਾਂ ਦਾ ਧਾਰਨੀ ਆ, ਮੈਂ ਪੰਜ ਕਕਾਰ ਪਾਏ ਹੋਏ ਨੇ, ਹਨਾ? ਬਾਰ-ਬਾਰ ਸਿੱਖਾਂ ਨੂੰ ਹਿੰਦੂ ਸਾਬਤ ਕਰਨ ਵਾਸਤੇ ਕਦੀ ਕੇਸਾਧਾਰੀ ਹਿੰਦੂ, ਕਦੀ ਕਿਸੇ ਪ੍ਰਕਾਰ ਦੇ ਹਿੰਦੂਆਂ ਦੇ ਵਿੱਚੋਂ ਨਿਕਲੇ ਹੋਏ। ਭਾਈ ਲੰਗਰ ਤੇ ਥਾਂ ਥਾਂ ਦੇ ਉੱਪਰ ਲੱਗਦਾ, ਤੁਹਾਨੂੰ ਪ੍ਰੈਸ ਕਾਨਫਰੰਸ ਕਰਨ ਦੀ ਕੀ ਲੋੜ ਹੈ? ਉਹ ਏਜੰਡਾ ਜਿਹੜਾ ਹੈ ਇਹਨੂੰ ਪ੍ਰਮੋਟ ਕਰਦਾ ਪਿਆ, ਉਹ ਜਿਹੜਾ ਏਜੰਡਾ ਆ ਇਹਨੂੰ ਬੜੀ ਹਾਈਪ ਤੱਕ ਲੈ ਕੇ ਜਾ ਰਿਹਾ ਆ। ਲੰਮੇ ਸਮੇਂ ਤੋਂ ਸਿੱਖਾਂ ਨੂੰ ਹਿੰਦੂ ਸਾਬਤ ਕਰਨ ਦਾ ਤੇ ਮੁਸਲਮਾਨਾਂ ਨੂੰ ਤੇ ਈਸਾਈਆਂ ਨੂੰ ਇਹ ਕਹਿਣਾ ਵੀ ਇਹ ਦੇਸ਼ ਦਾ ਹਿੱਸਾ ਨਹੀਂ ਹੈ, ਇੱਥੋਂ ਦੇ ਹੈ ਨਹੀਂ ਗੇ, ਹਨਾ? ਵੈਸੇ ਹਿੱਸਾ ਤੇ ਹੈ ਨੇ ਭਾਜੀ, ਉਹਨਾਂ ਦੀ ਵੋਟ ਬਣੀ ਹੋਈ ਹੈ, ਇੱਥੋਂ ਦੇ ਰਹਿਣ ਵਾਲੇ ਨੇ, ਸਾਰਾ ਕੁਝ ਇੱਥੋਂ ਦਾ ਹੈ। ਮੁਸਲਮਾਨਾਂ ਦੇ ਪ੍ਰਤੀ ਇਹਨੇ ਇਹ ਸ਼ਬਦ ਵਰਤਿਆ, ਸਿੱਖਾਂ ਤੇ ਮੁਸਲਮਾਨਾਂ ਦੇ ਵਿੱਚ ਪਾੜ ਪਾਉਣ ਦਾ ਬਹੁਤ ਵੱਡਾ ਯਤਨ ਕੀਤਾ। ਪੀਰ ਬੁੱਧੂ ਸ਼ਾਹ ਨੂੰ ਕਿਵੇਂ ਅੱਡ ਕਰ ਦਿਓਗੇ? ਲਾਗੇ ਸਢੌਰੇ ਪਿੰਡ ਦਾ ਰਹਿਣ ਵਾਲਾ, ਜਿਹਨੇ ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਮੁਰੀਦ, ਆਪਣੇ ਚੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਖਾਤਰ ਸ਼ਹੀਦ ਕਰਵਾ ਦਿੱਤੇ।
ਬੀਤੇ ਦਿਨਾਂ ਦੇ ਵਿੱਚ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੈ, ਵੱਡੇ ਪੱਧਰ ਦੇ ਉੱਤੇ ਨੈਸ਼ਨਲ ਮੀਡੀਆ ਕਵਰੇਜ ਵੀ ਕਰਦਾ ਹੈ। ਕਿਹਾ ਜਾਂਦਾ ਹੈ ਕਿ ਰਾਮ ਮੰਦਰ ਦੀ ਥਾਂ ਜਾ ਕੇ ਉੱਥੇ ਜਾ ਕੇ ਲੰਗਰ ਲਗਾਇਆ ਜਾਏਗਾ, ਤਾਂ ਜਿਹੜੇ ਮੁਸਲਮਾਨ ਨੇ, ਅਸੀਂ ਸਨਾਤਨ ਧਰਮ ਚੋਂ ਨਿਕਲੇ ਆ, ਮੁਸਲਮਾਨਾਂ ਦੇ ਨਾਲ ਕੋਈ ਅਜਿਹੀਆਂ ਚੀਜ਼ਾਂ ਨਹੀਂ, ਉਹ ਇੱਥੋਂ ਦੇ ਨਹੀਂ ਰਹਿਣ ਵਾਲੇ ਵਸਨੀਕ ਨਹੀਂ ਹੈਗੇ, ਅਜਿਹੀਆਂ ਗੱਲਾਂ ਕਹੀਆਂ ਗਈਆਂ ਨੇ। ਪਰ ਅਸਲ ਦੇ ਵਿੱਚ ਇਹ ਗੱਲ ਕੀ ਹੋ ਰਹੀ ਹੈ? ਇਹ ਸਿੱਖ ਕੌਮ ਨੂੰ, ਹਿੰਦੂਆਂ ਨੂੰ, ਮੁਸਲਮਾਨਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਇਸ ਦੇ ਵਿੱਚ ਕੁਝ ਹੋਰ ਵਜ੍ਹਾ ਹੈ? ਵੱਡੇ ਪੱਧਰ ਤੇ ਕਿਉਂ ਪ੍ਰੈਸ ਕਾਨਫਰੰਸ ਕਰਨੀ ਪੈ ਗਈ, ਕਿਉਂ ਕਹਿਣਾ ਪੈ ਗਿਆ ਕਿ ਅਸੀਂ ਗੁਰੂ ਦਾ ਲੰਗਰ ਲਾਉਣਾ ਜਾ ਰਹੇ ਹਾਂ? ਅਸੀਂ ਇਸ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਬੁੱਧੀਜੀਵੀ ਨੇ, ਪੱਤਰਕਾਰ ਨੇ, ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜੋ ਹਰਜੀਤ ਸਿੰਘ ਨੇ, ਨਿਹੰਗ ਸਿੰਘ, ਉਹਨਾਂ ਨੇ ਕਿਉਂ ਪ੍ਰੈਸ ਕਾਨਫਰੰਸ ਕੀਤੀ। ਮੱਖੂ ਸਾਹਿਬ ਨੇ ਸਾਡੇ ਨਾਲ, ਬਾਜਵਾ ਸਾਹਿਬ ਨੇ, ਸੈਣੀ ਸਾਹਿਬ ਨੇ। ਮੱਖੂ ਸਾਹਿਬ, ਪਹਿਲਾਂ ਤਾਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਅਗਰ ਜੇ ਕੋਈ ਗੁਰੂ ਦਾ ਲੰਗਰ ਲਾਉਣਾ ਚਾਹੁੰਦਾ ਹੈ, ਉਹ ਕੀ ਪ੍ਰੈਸ ਕਾਨਫਰੰਸ ਕਰੇਗਾ ਕਿ ਮੈਂ ਲੰਗਰ ਲਾਉਣ ਜਾ ਰਿਹਾ, ਕਿ ਅੱਜ ਮੈਂ ਪ੍ਰੈਸ ਕਾਨਫਰੰਸ ਕਰਦਾ, ਮੈਂ ਦੱਸ ਦਵਾਂ ਕਿ ਮੈਂ ਜਿਹੜਾ ਗੁਰੂ ਨੇ 20 ਦਾ ਲੰਗਰ ਲਾਇਆ ਸੀ, 20 ਰੁਪਿਆਂ ਦਾ ਸੱਚਾ ਸੌਦਾ ਕੀਤਾ ਸੀ, ਵੀ ਉਹ ਕਰਨ ਜਾ ਰਿਹਾ?
ਇਹਦਾ ਮਤਲਬ ਬੜੀ ਗੱਲ ਤੁਸੀਂ ਆਪੇ ਕਾਫੀ ਹੱਦ ਤੱਕ ਕਲੀਅਰ ਕਰ ਦਿੱਤੀ ਹੈ। ਲੰਗਰ ਥਾਂ ਥਾਂ ਦੇ ਉੱਪਰ ਲੱਗਦੇ ਨੇ, ਲੰਗਰ ਚੰਡੀਗੜ੍ਹ ਦੇ ਆਲੇ ਦੁਆਲੇ ਵੀ ਲੱਗੇ ਨੇ, ਅੱਜ ਵੀ ਗੁਰਪੁਰਬ ਆਪਣੇ ਸ਼ਹੀਦੀ ਦਿਹਾੜਿਆਂ ਦੇ ਕਰਕੇ ਲੰਗਰ ਬੜੀਆਂ ਥਾਵਾਂ ਦੇ ਉੱਪਰ ਲੱਗੇ ਨੇ। ਔਰ ਮੈਂ ਕਹਿੰਦਾ ਚੰਗੀ ਗੱਲ ਹੈ, ਲੰਗਰ ਲੱਗਣੇ ਚਾਹੀਦੇ ਨੇ। ਪਰ ਤੁਹਾਡਾ ਇੱਕ ਸਵਾਲ ਹੈ ਕਿ ਲੰਗਰ ਲਾਉਣ ਦੇ ਲਈ ਕੀ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ? ਕਿ ਲੰਗਰ ਲਾਉਣ ਦੇ ਲਈ ਸਾਨੂੰ ਭੜਕਾਊ ਬਿਆਨ ਦੇਣੇ ਚਾਹੀਦੇ ਨੇ? ਕਿ ਲੰਗਰ ਲਾਉਣ ਦੇ ਲਈ ਸਾਨੂੰ ਇਹ ਸਾਬਤ ਕਰਨਾ ਪਏਗਾ ਵੀ ਅਸੀਂ ਸਨਾਤਨੀ ਕੀ ਹਾਂ, ਹਨਾ? ਇਸ ਤਰੀਕੇ ਦੇ ਬਿਆਨ ਇਸ ਵੀਰ ਵੱਲੋਂ ਦਿੱਤੇ ਗਏ। ਮੇਰਾ ਸਿਰਫ ਸਿੱਧਾ ਸਿੱਧਾ ਜਿਹਾ ਸਵਾਲ ਹੈ ਵੀ ਇੱਕ ਏਜੰਡੇ ਦੇ ਤਹਿਤ ਲੰਮੇ ਸਮੇਂ ਤੋਂ ਕਿਹਾ ਜਾ ਰਿਹਾ ਸੀ ਵੀ ਸਿੱਖ ਹੀ ਸਨਾਤਨੀ ਨੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਮੇਰਾ ਆਹ ਰੂਪ ਰੰਗ ਵੇਖ ਕੇ ਤੁਹਾਨੂੰ ਕਿਸੇ ਪੱਖ ਤੋਂ ਮੈਂ ਸਨਾਤਨੀ ਲੱਗਦਾ ਵਾਂ? ਦੇਖੋ, ਹਨਾ, ਸਨਾਤਨੀਆਂ ਨੂੰ ਸਨਾਤਨ ਮੁਬਾਰਕ ਹੈ।
ਧਰਮ ਨਿਰਪੱਖਤਾ ਹੈ, ਧਾਰਮਿਕ ਆਜ਼ਾਦੀ ਹੈ, ਉਹਨਾਂ ਨੂੰ ਮੁਬਾਰਕ ਹੈ। ਪਰ ਮੈਂ ਕਿਸੇ ਵੀ ਪੱਖ ਤੋਂ ਸਨਾਤਨੀ ਲੱਗਦਾ ਵਾਂ? ਮੈਂ ਬੋਦੀ ਨਹੀਂ ਰੱਖਦਾ, ਮੈਂ ਟਿੱਕਾ ਨਹੀਂ ਲਾਉਂਦਾ, ਮੈਂ ਜੰਜੂ ਨਹੀਂ ਪਾਉਂਦਾ, ਮੈਂ ਪੰਜ ਕਕਾਰਾਂ ਦਾ ਧਾਰਨੀ ਆ, ਮੈਂ ਪੰਜ ਕਕਾਰ ਪਾਏ ਹੋਏ ਨੇ, ਹਨਾ। ਪਰ ਸਪੈਸ਼ਲ ਤੌਰ ਦੇ ਉੱਪਰ ਇਸ ਤਰੀਕੇ ਦੇ ਬਿਆਨ ਦੇਣੇ ਵੀ ਇਹ ਸਿੱਖ ਸਨਾਤਨੀ ਹੈ, ਇਸ ਤਰੀਕੇ ਦਾ ਬਿਆਨ ਇਹ ਇਸ ਤੋਂ ਪਹਿਲਾਂ ਵੀ ਇੱਕ ਏਜੰਡੇ ਦੇ ਤਹਿਤ ਲੰਮੇ ਸਮੇਂ ਤੋਂ ਦਿੱਤਾ ਜਾ ਰਿਹਾ ਹੈ। ਬਾਰ-ਬਾਰ ਸਿੱਖਾਂ ਨੂੰ ਹਿੰਦੂ ਸਾਬਤ ਕਰਨ ਵਾਸਤੇ ਕਦੀ ਕੇਸਾਧਾਰੀ ਹਿੰਦੂ, ਕਦੀ ਕਿਸੇ ਪ੍ਰਕਾਰ ਦੇ ਹਿੰਦੂਆਂ ਦੇ ਵਿੱਚੋਂ ਨਿਕਲੇ ਹੋਏ, ਬੜੀ ਪ੍ਰਕਾਰ ਦੀਆਂ ਗੱਲਾਂ ਇਸ ਤੋਂ ਪਹਿਲਾਂ ਆ ਚੁੱਕੀਆਂ ਨੇ। ਚਲੋ ਖੈਰ, ਆਪਾਂ ਇਸ ਤੋਂ ਥੋੜ੍ਹੀ ਜਿਹੀ ਅੱਗੇ ਚੱਲਦੇ ਹਾਂ। ਹੁਣ ਤੁਸੀਂ ਗੱਲ ਕੀਤੀ ਵੀ ਕਿ ਲੰਗਰ ਲਾਉਣ ਦੇ ਲਈ ਪ੍ਰੈਸ ਕਾਨਫਰੰਸ ਕਰਨੀ ਪੈਂਦੀ ਹੈ। ਚੰਡੀਗੜ੍ਹ ਦੇ ਲਾਗੇ ਕਿੰਨੇ ਲੰਗਰ ਲੱਗੇ ਨੇ, ਕਦੀ ਕਿਸੇ ਨੇ ਪ੍ਰੈਸ ਕਾਨਫਰੰਸ ਕੀਤੀ ਹੈ? ਕਦੀ ਪ੍ਰੈਸ ਕਲੱਬ ਦੇ ਵਿੱਚ ਆ ਕੇ ਉਸ ਬੰਦੇ ਨੇ ਇਹ ਗੱਲ ਕਹੀ ਹੈ ਵੀ ਮੈਂ ਲੰਗਰ ਲਾਉਣਾ ਆ ਤੇ ਤੁਸੀਂ ਸਾਰੇ ਪੱਤਰਕਾਰ ਭਾਈਚਾਰਾ ਇਕੱਠਾ ਹੋ ਜਾਓ, ਮੈਂ ਲੰਗਰ ਲਾਉਣਾ ਹੈ ਤੇ ਆਪਾਂ ਪ੍ਰੈਸ ਕਾਨਫਰੰਸ ਕਰੀਏ? ਤੁਸੀਂ ਨਾਲ ਦੀ ਨਾਲ ਹੀ ਛੇੜ ਬਹਿਣਾ ਉਹਨਾਂ ਕਹਿੰਦਾ ਬਾਈ ਜੀ ਲੰਗਰ ਤੇ ਥਾਂ ਥਾਂ ਦੇ ਉੱਪਰ ਲੱਗਦੇ, ਤੁਹਾਨੂੰ ਪ੍ਰੈਸ ਕਾਨਫਰੰਸ ਕਰਨ ਦੀ ਕੀ ਲੋੜ ਹੈ? ਇਹਦਾ ਮਤਲਬ ਮਗਰ ਇੱਕ ਏਜੰਡਾ ਕੰਮ ਕਰਦਾ ਪਿਆ, ਉਹ ਏਜੰਡਾ ਜਿਹੜਾ ਆ ਇਹਨੂੰ ਪ੍ਰਮੋਟ ਕਰਦਾ ਪਿਆ, ਉਹ ਜਿਹੜਾ ਏਜੰਡਾ ਆ ਇਹਨੂੰ ਬੜੀ ਹਾਈਪ ਤੱਕ ਲੈ ਕੇ ਜਾ ਰਿਹਾ ਆ। ਮੈਂ ਪੁੱਛਣਾ ਚਾਹੁੰਦਾ ਵੀ ਉਹ ਏਜੰਡੇ ਜਿਹੜੇ ਨੇ ਕਲੀਅਰ ਕਰ ਦੇਵੇ। ਇਹਨੇ ਹੁਣ ਉਸ ਏਜੰਡੇ ਦੇ ਤਹਿਤ ਇਹ ਗੱਲ ਕਹੀ ਹੈ, ਲੰਮੇ ਸਮੇਂ ਤੋਂ ਸਿੱਖਾਂ ਨੂੰ ਹਿੰਦੂ ਸਾਬਤ ਕਰਨ ਦਾ ਤੇ ਮੁਸਲਮਾਨਾਂ ਨੂੰ ਤੇ ਈਸਾਈਆਂ ਨੂੰ ਇਹ ਕਹਿਣਾ ਵੀ ਇਹ ਦੇਸ਼ ਦਾ ਹਿੱਸਾ ਨਹੀਂ ਹੈ, ਇੱਥੋਂ ਦੇ ਹੈ ਨਹੀਂ ਗੇ, ਹਨਾ। ਵੈਸੇ ਹਿੱਸਾ ਤੇ ਹੈ ਨੇ ਭਾਜੀ, ਉਹਨਾਂ ਦੀ ਵੋਟ ਬਣੀ ਹੋਈ ਹੈ, ਇੱਥੋਂ ਦੇ ਰਹਿਣ ਵਾਲੇ ਨੇ, ਸਾਰਾ ਕੁਝ ਇੱਥੋਂ ਦਾ। ਹੁਣ ਅਗਲੇ ਪਾਸੇ ਆ ਜਾਓ, ਮੁਸਲਮਾਨਾਂ ਦੇ ਪ੍ਰਤੀ ਇਹਨੇ ਇਹ ਸ਼ਬਦ ਵਰਤਿਆ, ਸਿੱਖਾਂ ਤੇ ਮੁਸਲਮਾਨਾਂ ਦੇ ਵਿੱਚ ਪਾੜ ਪਾਉਣ ਦਾ ਬਹੁਤ ਵੱਡਾ ਯਤਨ ਕੀਤਾ, ਹੈਨਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਸੀ ਭਾਈ ਮਰਦਾਨਾ ਜੀ, ਹੈਨਾ। ਤੁਸੀਂ ਕਿਵੇਂ ਵੱਖ ਕਰ ਦਿਓਗੇ ਬਾਈ ਜੀ? ਗੁਰੂ ਅਰਜੁਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਸਾਈਂ ਮੀਆਂ ਮੀਰ ਜੀ ਨੇ, ਤੁਸੀਂ ਕਿਵੇਂ ਅੱਡ ਕਰ ਦਿਓਗੇ? ਪੀਰ ਬੁੱਧੂ ਸ਼ਾਹ ਨੂੰ ਕਿਵੇਂ ਅੱਡ ਕਰ ਦਿਓਗੇ? ਲਾਗੇ ਸਢੌਰੇ ਪਿੰਡ ਦਾ ਰਹਿਣ ਵਾਲਾ, ਜਿਹਨੇ ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਮੁਰੀਦ, ਆਪਣੇ ਚੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਖਾਤਰ ਸ਼ਹੀਦ ਕਰਵਾ ਦਿੱਤੇ। ਤੁਸੀਂ ਗਨੀ ਖਾਂ ਤੇ ਨਬੀ ਖਾਂ ਨੂੰ ਕਿਵੇਂ ਅੱਡ ਕਰ ਦਿਓਗੇ?
ਤੁਹਾਨੂੰ ਲੱਗਦਾ ਨਹੀਂ ਇਹ ਬਿਆਨ ਉਹਨਾਂ ਤੋਂ ਦਵਾ ਦਿੱਤਾ ਗਿਆ, ਕਿਹਾ ਦਿੱਤਾ ਗਿਆ ਕਿ ਤੁਸੀਂ ਇਹ ਬਿਆਨ ਦੇ ਦਿਓ, ਜਿਹੜੇ ਉੱਥੇ ਮੁਸਲਮਾਨ ਨੇ, ਭਾਵੇਂ ਬਾਬਰੀ ਮਸਜਿਦ ਦਾ ਜਦੋਂ ਰੌਲਾ ਸੀਗਾ ਉਹ ਉੱਥੇ
ਮੈਨੂੰ ਇੰਜ ਲੱਗਦਾ ਪਿਆ ਵੀ ਬਾਬੇ ਦਾ ਨੰਗੇਜ ਜਿਹੜਾ ਆ, ਮੈਨੂੰ ਇੰਜ ਲੱਗਦਾ ਪਿਆ ਵੀ ਬਾਬੇ ਦਾ ਜਿਹੜਾ ਨੰਗੇਜ਼ ਹੈ ਉਹਦੇ ਕੋਲ ਕੱਜਿਆ ਨਹੀਂ ਸੀ ਜਾ ਰਿਹਾ। ਉਹਨੇ ਕਿਤੇ ਕਿਹਾ ਵੀ ਤੁਸੀਂ ਮੇਰਾ ਨੰਗ ਕੱਜ ਦਿਓ, ਉਹ ਕਹਿੰਦੇ ਵੀ ਅਸੀਂ ਤੇਰਾ ਨੰਗ ਕੱਜ ਦਿੰਦੇ ਆ, ਇੱਧਰਲਾ ਮਸਲਾ ਹੱਲ ਕਰ ਦਿੰਦੇ ਹਾਂ ਕਿਉਂਕਿ ਬੀਬੀ ਆਈ ਹੋਈ ਹੈ, ਹਨਾ, ਵੀ ਅਸੀਂ ਤੇਰਾ ਨੰਗ ਕੱਜ ਦਿੰਦੇ ਆ, ਤੂੰ ਸਾਡੇ ਵਾਲਾ ਮਸਲਾ ਹੱਲ ਕਰ ਦੇ। ਮੈਨੂੰ ਲੱਗਦਾ ਵੀ ਹੱਥ ਨੂੰ ਹੱਥ ਹੋ ਗਿਆ ਤੇ ਉਹਦੇ ਕਰਕੇ ਇਹ ਸਾਰਾ ਕੁਝ ਸਾਹਮਣੇ ਆਇਆ।
ਤੁਹਾਨੂੰ ਕੀ ਲੱਗਦਾ ਸੈਣੀ ਸਾਹਿਬ, ਤੁਹਾਨੂੰ ਵੀ ਪੁੱਛਣਾ ਚਾਹਾਂਗੇ, ਜਿਸ ਤਰੀਕੇ ਨਾਲ ਬਾਬੇ ਦੇ ਉੱਤੇ ਤੁਸੀਂ ਇਹ ਵੀ ਕਿੰਤੂ ਪਰੰਤੂ ਕੀਤਾ, ਵੱਡੇ ਦਿਨ ਚੱਲ ਰਹੇ ਨੇ, ਸਭਾ ਦੇ ਦਿਨ ਨੇ, ਉੱਥੇ ਜਾ ਕੇ ਵੀ ਕਹਿੰਦੇ ਲੰਗਰ ਲਗਾਇਆ ਜਾ ਸਕਦਾ ਸੀ ਸਭਾ ਦੇ ਵਿੱਚ ਵੀ, ਕਿਉਂਕਿ ਆਮ ਤੌਰ ਤੇ ਜੇ ਅਗਰ ਕੋਈ ਸਿੱਖ ਸੰਗਤ ਲੰਗਰ ਲਾਉਣਾ ਚਾਹੁੰਦੀ ਹੈ ਤਾਂ ਉਹਨਾਂ ਨੂੰ ਇਹ ਕਹਿਣਾ ਨਹੀਂ ਪੈਂਦਾ। ਤੁਹਾਨੂੰ ਕੀ ਲੱਗਦਾ ਕਿ ਸਭਾ ਦੇ ਦਿਨ ਛੱਡ ਕੇ ਉੱਥੇ ਜਾਣਾ ਪੈ ਗਿਆ, ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਸਿੰਪਲ ਜਿਹੀ ਚੀਜ਼ ਹੈ, ਜਿੰਨੇ ਵੀ ਸੁਹਿਰਦ ਸਿੱਖ ਹੋਣਗੇ, ਹਿੰਦੂ ਹੋਣਗੇ, ਮੁਸਲਮਾਨ ਵੀਰ ਨੇ, ਜਿਹੜੇ ਵੀ ਥੋੜ੍ਹਾ ਜਿਹਾ ਆਪਣਾ ਦਿਮਾਗ ਰੱਖਦੇ ਨੇ, ਉਹਨਾਂ ਨੂੰ ਇਹ ਚੀਜ਼ ਬੜੀ ਕਲੀਅਰ ਦਿਖੂਗੀ ਵੀ ਇਹਦੇ ਪਿੱਛੇ ਸਿੰਪਲ ਤੇ ਸਿੱਧੀ ਜਿਹੀ ਸਿਆਸਤ ਹੈ। ਜਿੱਦਾਂ ਮੱਖੂ ਜੀ ਨੇ ਵੀ ਕਿਹਾ ਵੀ ਲੰਗਰ ਲਾਉਣ ਵਾਸਤੇ ਸਾਨੂੰ ਪ੍ਰੈਸ ਕਾਨਫਰੰਸਸ ਕਰਨ ਦੀ ਲੋੜ ਨਹੀਂ ਹੈਗੀ, ਤੇ ਲੰਗਰ ਲਾਉਣ ਵਾਸਤੇ ਜਿਹਨੇ ਲੰਗਰ ਲਾਉਣਾ ਹੈ ਨਾ ਦਿਲੋਂ, ਉਹ ਜਾਤ ਪਾਤ ਦਾ ਭੇਦਭਾਵ ਕਰਦਾ ਹੀ ਨਹੀਂ। ਬਾਬੇ ਨਾਨਕ ਨੇ ਜਦੋਂ ਲੰਗਰ ਸ਼ੁਰੂ ਕੀਤਾ ਸੀ, ਉਹਨੇ ਕੀ ਕਿਹਾ ਸੀ ਵੀ ਇੱਥੇ ਸਿਰਫ ਪਾਂਡੇ ਹੀ ਬਹਿ ਕੇ ਖਾਣਗੇ ਜਾਂ ਕੋਈ ਹੋਰ ਗੈਰ ਧਰਮੀ ਨਹੀਂ ਆਊਗਾ। ਸਭ ਤੋਂ ਪਹਿਲਾ ਸਿਧਾਂਤ ਹੈ ਨਾ, ਅਗਰ ਅੰਮ੍ਰਿਤ ਦੀ ਦਾਤ ਸਾਨੂੰ ਦਿੱਤੀ ਗਈ ਹੈ, ਖੰਡੇ ਬਾਟੇ ਦੀ ਪਹੁਲ ਤਿਆਰ ਕੀਤੀ ਗਈ ਹੈ, ਕਲਗੀਧਰ ਨੇ ਪੰਜ ਪਿਆਰੇ ਸਾਦੇ ਆ ਤੇ ਉਹਨਾਂ ਨੇ ਜਾਤ ਦਾ ਨਾਮ ਲੈ ਕੇ ਆਵਾਜ਼ ਮਾਰੀ ਸੀ? ਨਹੀਂ ਨਾ।
ਹੁਣ ਗੱਲ ਇੱਥੇ ਮੁੱਕਦੀ ਹੈ ਵੀ ਇੱਕ ਬੰਦਾ ਜਿਹਨੇ ਗੁਰੂ ਦਾ ਚੋਲਾ ਪਾਇਆ ਆ, ਜਿਹਦੇ ਉੱਤੇ ਬਲਾਤਕਾਰ ਦਾ ਪਰਚਾ ਆ, ਉਹ ਬਲਾਤਕਾਰੀ ਲੰਗਰ ਲਗਾਉਣ ਦੀ ਗੱਲ ਕਰ ਰਿਹਾ ਹੈ, ਉਹ ਵੀ ਉਸ ਸਥਾਨ ਤੇ ਜੋ ਬਹੁਤ ਵਿਵਾਦਿਤ ਰਿਹਾ ਹੈ। ਚਲੋ ਠੀਕ ਆ, ਅੱਜ ਰਾਮ ਮੰਦਰ ਉੱਥੇ ਬਣ ਰਿਹਾ ਹੈ, ਪਰ ਮੁਸਲਮਾਨਾਂ ਦੇ ਹਿਰਦੇ ਪਹਿਲਾਂ ਹੀ ਵਲੂੰਧਰੇ ਗਏ ਸੀਗੇ ਜਦੋਂ ਬਾਬਰੀ ਮਸਜਿਦ ਢਾਈ ਗਈ ਸੀ। ਉਸ ਤੋਂ ਬਾਅਦ ਚਲੋ ਉਹਨਾਂ ਨੂੰ ਜੋ ਮਰਜ਼ੀ ਸ਼ਗੂਫਾ ਦਿੱਤਾ ਹੋਵੇ, ਕਿਤੇ ਹੋਰ ਥਾਂ ਬਣਾਈ ਜਾਊਗੀ।
ਕੀ ਲੱਗਦਾ ਕਿ ਇਸ ਬਿਆਨ ਤੋਂ ਬਾਅਦ ਉੱਥੇ ਦੇ ਮੁਸਲਮਾਨ ਹੋਣਗੇ, ਉਹਨਾਂ ਦੇ ਜ਼ਿਹਨ ਦੇ ਵਿੱਚ ਸਿੱਖਾਂ ਦੀ ਕੀ ਤਸਵੀਰ ਬਣ ਗਈ ਹੋਣਗੀ ਕਿ ਸਿੱਖ ਦਮਾਲੇ ਵਾਲੇ ਜਿਹੜੇ ਰੱਖਿਆ ਕਰਦੇ ਸੀ ਕਿ ਉਹ ਅੱਜ ਇਹ ਬਿਆਨ ਦੇ ਰਹੇ ਨੇ ਕਿ ਇਸ ਤਰੀਕੇ ਨਾਲ ਵੰਡ ਰਹੇ ਨੇ ਸਾਨੂੰ, ਉਹ ਸੋਚਦੇ ਹੋਣਗੇ ਉੱਥੇ ਬੈਠੇ ਮੁਸਲਮਾਨ?
ਬਿਲਕੁਲ ਨਹੀਂ, ਕਿਉਂਕਿ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਦੇਖੋ, ਧਾਰਾ 25 ਤੁਸੀਂ ਪੜ੍ਹੀ ਹੋਈ, ਕੇਸਾਧਾਰੀ ਹਿੰਦੂ, ਹੋਰ ਬਹੁਤ ਸਾਰੀਆਂ ਚੀਜ਼ਾਂ ਸਾਡੇ ਤੇ ਥੋਪੀਆਂ ਗਈਆਂ, ਠੀਕ ਹੈ। ਗਨੀ ਖਾਨ, ਨਬੀ ਖਾਨ ਦਾ ਇਤਿਹਾਸ ਕੋਈ ਨਹੀਂ ਭੁੱਲ ਸਕਦਾ, ਠੀਕ ਹੈ, ਤੇ ਨਾ ਮਰਦਾਨਾ ਜੀ ਨੂੰ ਕੋਈ ਭੁੱਲ ਸਕਦਾ ਹੈ। ਤੇ ਮੁਸਲਮਾਨਾਂ ਤੇ ਸਿੱਖਾਂ ਦੀ ਜਿਹੜੀ ਸਾਂਝ ਹੈ ਨਾ, ਉਹ ਸਾਂਝ ਦੇ ਪ੍ਰਤੀਕ ਸਾਡੀ ਇਤਿਹਾਸ ਦਰਸਾਉਂਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਰਸਾਉਂਦਾ ਹੈ, ਜਦੋਂ 70% ਦੇ ਕਰੀਬ ਪੋਪੂਲੇਸ਼ਨ ਮੁਸਲਮਾਨਾਂ ਦੀ ਸੀ। ਤੇ ਅਜਿਹੇ ਬੇਵਕੂਫ ਜਿਹੜੇ ਉੱਠ ਕੇ ਬੋਲ ਦਿੰਦੇ ਨੇ ਵੀ ਉਹ ਮੂਲ ਨਿਵਾਸੀ ਨਹੀਂ ਆ, ਮੈਨੂੰ ਤਾਂ ਲੱਗਦਾ ਪਹਿਲਾਂ ਇਹਦਾ DNA check ਕਰਵਾ ਲਓ, ਜਿਹੜਾ ਚੋਲਾ ਪਾ ਕੇ ਫਿਰਦਾ ਆ, ਆਰਤੀਆਂ ਦਿਖਾਉਂਦਾ ਆ, ਔਰਤਾਂ ਨੂੰ ਪੁੱਛਾਂ ਦਿੰਦਾ ਆ ਤੇ ਔਰਤਾਂ ਦੇ ਨਾਲ ਬਲਾਤਕਾਰ ਕਰਦਾ, ਵੀ ਇਹਦਾ DNA ਵੀ ਸਿੱਖਾਂ ਦੇ ਵਿੱਚੋਂ ਹੈਗਾ ਕਿ ਨਹੀਂ ਹੈਗਾ। ਮੈਨੂੰ ਲੱਗਦਾ ਵੀ ਨਹੀਂ ਹੋਊਗਾ। ਸੋ ਅਜਿਹੇ ਢੋਂਗੀ ਸਾਧਾਂ ਤੋਂ ਸਾਨੂੰ ਬਚਣ ਦੀ ਲੋੜ ਹੈ ਤੇ ਖਾਸ ਕਰਕੇ ਸਾਡੀਆਂ ਬੀਬੀਆਂ ਨੂੰ। ਮੈਂ ਪਹਿਲਾਂ ਵੀ ਕਿਹਾ ਆ, ਅਜਿਹੇ ਬਾਬਿਆਂ ਨੂੰ ਪ੍ਰਮੋਟ ਕਰਨ ਵਾਸਤੇ ਸਾਡੀਆਂ ਬੀਬੀਆਂ ਨੇ ਸਭ ਤੋਂ ਵੱਧ ਸਾਡਾ ਬੇੜਾ ਗਰਕ ਕੀਤਾ ਆ, ਠੀਕ ਹੈ। ਚਾਹੇ ਤੁਸੀਂ ਹਿੰਦੂ ਹੋ, ਚਾਹੇ ਮੁਸਲਮਾਨ ਹੋ, ਬੋਧੀ ਹੋ, ਜੈਨੀ ਹੋ, ਸਿੱਖ ਹੋ, ਈਸਾਈ ਹੋ, ਰੱਬ ਇੱਕੋ ਹੀ ਹੁੰਦਾ ਆ, ਖਸਮ ਇੱਕੋ ਹੀ ਹੁੰਦਾ ਆ। ਜੇ ਤੁਸੀਂ ਖਸਮ ਬਦਲੋਗੇ, ਠੀਕ ਹੈ ਨਾ, ਤਾਂ ਤੁਹਾਨੂੰ ਲੋਕ ਕੰਜਰ ਜਾਂ ਕੰਜਰੀ ਕਹਿਣਗੇ। ਫਿਰ ਤੁਹਾਨੂੰ ਸ਼ਬਦਾਂ ਤੋਂ ਭੱਜਣ ਦੀ ਲੋੜ ਨਹੀਂ ਹੈ, ਤੁਹਾਨੂੰ ਉਹ ਐਕਸੈਪਟ ਕਰਨਾ ਪੈਣਾ ਆ। ਇਸ ਕਰਕੇ ਅਜਿਹੇ ਬਾਬਿਆਂ ਕੋਲ ਤੁਸੀਂ ਜਾਓਗੇ ਤਾਂ ਤੁਸੀਂ ਆਪ ਆਪਣਾ ਫਾਇਦਾ ਚੁਕਵਾਓਗੇ, ਤੁਸੀਂ ਧਨ ਦਾ ਵੀ ਨੁਕਸਾਨ ਕਰਾਓਗੇ, ਮਨ ਦਾ ਵੀ ਕਰਵਾਓਗੇ, ਤਾਂ ਜਿੱਦਾਂ ਬੀਬੀ ਦਾ ਹੋਇਆ ਧਨ ਦਾ ਵੀ ਕਰਵਾਓਗੇ। ਸੋ ਉਹ ਸਾਡੇ ਉੱਤੇ ਆ ਵੀ ਅਸੀਂ ਦੇਹਧਾਰੀਆਂ ਦੇ ਪਿੱਛੇ ਲੱਗਣਾ ਜਾਂ ਉਸ ਇੱਕ ਰੱਬ ਨੂੰ ਮੰਨ ਕੇ ਧਿਆਣਾ ਆ ਘਰੇ ਬਹਿ ਕੇ, ਤੇ ਸਾਨੂੰ ਉਦਾਂ ਹੀ ਸਭ ਕੁਝ ਮਿਲ ਜਾਣਾ ਆ।
ਬਾਜਵਾ ਸਾਹਿਬ, ਤੁਸੀਂ ਬੀਬੀ ਦੇ ਨਾਲ ਖੜੇ ਹੋਏ ਨਰਿੰਦਰ ਕੌਰ ਹੋਰਾਂ ਦੇ, ਕਿ ਉਹਨਾਂ ਨਾਲ ਇਹ ਚੀਜ਼ਾਂ ਹੋਈਆਂ ਨੇ, ਤਸਵੀਰਾਂ ਵੀ ਲੈ ਕੇ ਪ੍ਰੈਸ ਕਾਨਫਰੰਸ ਕਰਨੀ ਪੈ ਗਈ ਕਿ ਇੱਕ ਬਾਬਾ ਹੈ, ਇਮੀਗ੍ਰੇਸ਼ਨ ਦਾ ਆਫਿਸ ਵੀ ਹੈ ਉਹਦਾ ਫਲਾਣਾ, ਇੱਕ ਹੋਰ ਬੀਬੀ ਨੂੰ ਵੀ ਨਾਲ ਲੈ ਕੇ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਇਹ ਬਾਬਿਆਂ ਦੇ ਨਾਲ ਪਹਿਲਾਂ ਕੋਈ ਗੱਲਬਾਤ ਹੋਈ ਹੋਊਗੀ, ਚੱਲਦੀ ਹੋਣੀ ਹੈ, ਫਿਰ ਹੀ ਇਹ ਇੱਥੇ ਤੱਕ ਕੰਮ ਵਧਿਆ ਹੋਣਾ, ਜਾਂ ਫਿਰ ਇਹ ਪਲਾਂਟਡ ਨਹੀਂ ਸੀਗਾ, ਇਸ ਦੀ ਕੀ ਚੀਜ਼ ਹੈ ਇਸ ਦੇ ਵਿੱਚ?
ਪਹਿਲਾਂ ਤੇ ਗੱਲ ਇਹ ਵਾ ਕਿ ਜਿਹੜੇ ਇਹ ਵੀ ਹਰਜੀਤ ਕਹਿ ਰਿਹਾ ਕਿ ਇਹ ਬੀਬੀ ਹੋਣੀ ਕਿਉਂ ਸਾਹਮਣੇ ਆਈ ਆ, ਇਹ ਸਰਾਸਰ ਝੂਠ ਹੈ। ਬੀਬੀ ਦੀ ਇੰਟਰਵਿਊ ਮੈਂ ਤਕਰੀਬਨ 5-6 ਮਹੀਨੇ ਪਹਿਲਾਂ ਕਰ ਚੁੱਕਿਆ। ਬੀਬੀ ਬੜੇ ਚਿਰ ਦੀ ਮੀਡੀਆ ਦੇ ਵਿੱਚ ਰੌਲਾ ਪਾ ਰਹੀ ਆ। ਹੁਣ ਬੀਬੀ ਦਾ ਜਿਹੜਾ ਕੇਸ ਆ ਉਹ ਸਮਝੋ ਕਿ 14 ਫਰਵਰੀ ਉਹਦੀ ਤਰੀਕ ਆ ਤੇ ਜੱਜ ਪੂਰੀ ਉਮੀਦ ਆ ਕਿ ਹਾਈ ਕੋਰਟ ਇਹਦੇ ਤੇ ਸਖਤ ਐਕਸ਼ਨ ਲਊਗੀ। ਉਹਨੂੰ ਇਸ ਚੀਜ਼ ਦੀ ਹੀ ਪ੍ਰੋਬਲਮ ਆ, ਇਸੇ ਕਰਕੇ ਇਹ ਡਰਾਮਾ ਰਚ ਰਿਹਾ ਲੰਗਰ ਦਾ। ਬੀਬੀ ਤੇ ਪਹਿਲਾਂ ਦੀ ਜਨਤਾ ਨੂੰ ਦੱਸ ਰਹੀ ਆ, ਪਰ ਇਹਨੂੰ ਕੋਈ ਨਹੀਂ ਜਾਣਦਾ। ਇਹਨੇ ਇੱਕ ਬੜਾ ਤਗੜਾ ਡਰਾਮਾ ਰਚਿਆ ਕਿ ਆਪਾਂ ਲੰਗਰ ਲਾ ਰਹੇ ਹਾਂ ਰਾਮ ਮੰਦਰ ਤੇ, ਸਾਰਾ ਇੱਕ ਜਿਹੜੀ ਸੈਂਟਰ ਦੀ ਸਰਕਾਰ ਆ ਉਹਦੇ ਕੁਝ ਬੰਦੇ ਨਾਲ ਲੈ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਆਉਂਦਾ ਵਾ। ਉਹ ਸਾਰੀਆਂ ਚੀਜ਼ਾਂ ਮੀਡੀਆ ਨੇ ਦੇਖੀਆਂ, ਲੋਕਾਂ ਨੇ ਵੀ ਦੇਖੀਆਂ। ਇਹ ਸਿਰਫ ਉਹਨਾਂ ਦਾ ਸਹਾਰਾ ਲੈਣ ਲਈ ਇੱਕ ਡਰਾਮਾ ਰਚ ਰਿਹਾ। ਹਾਲਾਂਕਿ ਉਹ ਕਰੈਕਟਰ ਤੋਂ ਕਿਸੇ ਪਾਸੋਂ ਵੀ ਉਹ ਸਿੱਖ ਬਿਲਕੁਲ ਨਹੀਂ ਹੈਗਾ। ਜਿੱਦਾਂ ਸੈਣੀ ਸਾਹਿਬ ਨੇ ਕਿਹਾ ਕਿ DNA ਦਾ ਜ਼ਰੂਰ ਚੈੱਕ ਹੋਣਾ ਚਾਹੀਦਾ। ਆਪਣੇ ਤੇ ਦੱਸ ਰਿਹਾ ਨਾ ਮੈਂ 8ਵੀਂ 9ਵੀਂ ਪੀੜ੍ਹੀ ਚੋਂ ਆ, ਉਹ ਤੇ ਦੱਸਣ ਦੀ ਲੋੜ ਨਹੀਂ, ਪਹਿਲਾਂ ਇਹ ਸਪਸ਼ਟ ਕਰਦੇ ਕਿ ਇਹ ਸਿੱਖ ਹੈ ਜਾਂ ਨਹੀਂ ਹੈ। ਜੇ ਇਹਨੇ ਨਿਹੰਗਾਂ ਦਾ ਬਾਣਾ ਪਾਇਆ ਤੇ ਸਾਡੀਆਂ ਸਾਰੀਆਂ ਨਿਹੰਗ ਜਥੇਬੰਦੀਆਂ ਬੜੀਆਂ ਸਤਿਕਾਰਯੋਗ ਨੇ, ਉਹ ਬਾਣਾ ਹੀ ਇਹਦਾ ਦੇਖ ਲਓ, ਕਿਸੇ ਪਾਸੇ ਉਹ ਨਿਹੰਗ ਵੀ ਨਹੀਂ ਲੱਗਦਾ, ਕਿਉਂਕਿ ਇਹਨੇ ਗਾਨੀਆਂ ਹੀ ਇੰਨੀਆਂ ਜ਼ਿਆਦਾ ਪਾਈਆਂ ਨੇ, ਇੰਨਾ ਜ਼ਿਆਦਾ ਬੜਾ ਤਗੜਾ ਇੱਕ ਮੇਕਅਪ ਕਰਕੇ, ਬੜਾ ਜ਼ਿਆਦਾ ਡਰਾਮਾ ਕਰਕੇ ਸਿੱਖ ਤੇ ਲੱਗਦਾ ਹੀ ਨਹੀਂ ਹੈ, ਬਿਲਕੁਲ ਨਹੀਂ। ਔਰ ਇਹ ਇੱਕ ਕਹਿ ਸਕਦੇ ਕਿ ਮਿਕਸ ਜਿਹਾ ਲੱਗਦਾ, ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਧਰਮ ਚੋਂ ਆ, ਕਿੱਧਰੋਂ ਆਇਆ, ਕੀ ਨਹੀਂ, ਇੱਕ ਮਿਕਸ ਜਿਹੀ ਜਿੱਦਾਂ ਬਰੀਡ ਹੋ ਜਾਂਦੀ ਨਾ, ਉਹ ਵਾਲਾ ਸਿਸਟਮ ਲੱਗਦਾ ਦੇਖਣ ਨੂੰ।
ਤੁਹਾਨੂੰ ਕੀ ਲੱਗਦਾ ਇਸ ਦੇ ਉੱਤੇ ਹੋਣਾ ਕੀ ਚਾਹੀਦਾ? ਅਗਰ ਜੇ ਤੁਸੀਂ ਆਵਾਜ਼ ਚੁੱਕ ਰਹੇ ਹੋ, ਬੀਬੀ ਤੁਹਾਡੇ ਕੋਲ ਆਏ, ਤੁਸੀਂ ਇੰਟਰਵਿਊ ਕੀਤਾ, ਉਸ ਤੋਂ ਬਾਅਦ ਇਹ ਮੁੱਦਾ ਸਾਰਾ ਭਖ ਰਿਹਾ, ਐਸਜੀਪੀਸੀ ਨੂੰ ਇਸ ਦੇ ਵਿੱਚ ਇਨਵੋਲਵ ਹੋਣਾ ਚਾਹੀਦਾ ਕਿ ਜਿਹੜੇ ਅਜਿਹੇ ਚੋਲਾਧਾਰੀ ਨੇ ਜੋ ਆਪਣੇ ਆਪ ਨੂੰ ਬਾਬਾ ਕਹਾਉਂਦੇ ਨੇ, ਉਹ ਇਸ ਤਰੀਕੇ ਦੇ ਨਾਲ ਪ੍ਰਚਾਰ ਵੀ ਗਲਤ ਕਰ ਰਹੇ ਨੇ ਕਿ ਅਸੀਂ ਸਨਾਤਨ ਧਰਮ ਦੇ ਵਿੱਚੋਂ ਆ, ਅਸੀਂ ਮੁਸਲਮਾਨਾਂ ਨੂੰ ਨਹੀਂ ਜਾਣਦੇ, ਇੱਥੋਂ ਦੇ ਹੈ ਹੀ ਨਹੀਂ ਵਸਨੀਕ, ਫਿਰ ਉਹਨਾਂ ਦੇ ਉੱਤੇ ਕਿਵੇਂ ਸ਼ਿਕੰਜਾ ਕੱਸਿਆ ਜਾਏਗਾ? ਐਸਜੀਪੀਸੀ ਨੂੰ ਇਨਵੋਲਵ ਹੋਣਾ ਚਾਹੀਦਾ ਜਾਂ ਫਿਰ ਕਿਵੇਂ?
ਪਹਿਲੀ ਗੱਲ ਤਾਂ ਇਹ ਹੈ ਕਿ ਐਸਜੀਪੀਸੀ ਇਨਵੋਲਵ ਹੋਏ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਥੇ ਸਖਤ ਐਕਸ਼ਨ ਲੈਣ, ਇਹਨੂੰ ਪੰਥ ਵਿੱਚੋਂ ਛੇਕਣ। ਗੱਲ ਕਰਦਾ ਸਨਾਤਨ ਧਰਮ ਦੀ, ਹੁਣ ਕਈ ਇਦਾਂ ਦੇ ਸਾਡੇ ਵੀਰ ਨੇ, ਮੇਰਾ ਵੀ ਇੱਕ ਫਰੈਂਡ ਆ ਜਿਹੜਾ ਮੁਸਲਿਮ ਸੀਗਾ ਤੇ ਉਹ ਬਾਅਦ ਦੇ ਵਿੱਚ ਜਿਹੜਾ ਉਹ ਅੰਮ੍ਰਿਤ ਛਕ ਕੇ ਤੇ ਗੁਰੂ ਦਾ ਸਿੰਘ ਸੱਜ ਗਿਆ, ਉਹਨੂੰ ਤੁਸੀਂ ਕੀ ਕਹੋਗੇ? ਉਹ ਤੋਂ ਬਾਅਦ ਇਹਨਾਂ ਦੇ ਗਰੁੱਪ ਦੇ ਵਿੱਚ ਹੀ ਇੱਕ ਮਹਿਰੋਂ ਨਾਂ ਦਾ ਬੰਦਾ, ਉਹ ਵੀ ਕਹਿੰਦਾ ਕਿ ਆਪਣੇ ਆਪ ਨੂੰ ਮੈਂ ਮੁਸਲਮ ਸੀਗਾ, ਉਹ ਤੋਂ ਬਾਅਦ ਮੈਂ ਸਿੰਘ ਸਜਿਆ, ਉਹਨੂੰ ਤੁਸੀਂ ਕੀ ਕਹੋਗੇ? ਇਹ ਆਪਣੇ ਗਰੁੱਪ ਦੇ ਵਿੱਚੋਂ ਹੀ ਜਵਾਬ ਦੇ ਦੇ। ਬਾਕੀ ਇਹ ਗੱਲ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਕਿ ਇਹ ਜਿੰਨਾ ਗਰੁੱਪ ਹੈ ਨਾ, ਜਿੱਦਾਂ ਪਹਿਲਾਂ ਮੱਖੂ ਸਾਹਿਬ ਨੇ ਦੱਸਿਆ, ਸੈਣੀ ਸਾਹਿਬ ਨੇ ਦੱਸਿਆ ਕਿ ਇਹ ਸਾਰਾ ਇੱਕ ਗਰੁੱਪ ਆ, ਇਹ ਸਿੱਖੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਨ ਵਾਸਤੇ ਇਹ ਸਿੱਖਾਂ ਦੇ ਵਿੱਚ ਛੱਡੇ ਗਏ, ਹੁਣ ਤੋਂ ਨਹੀਂ ਛੱਡੇ, ਇਹ ਬੜੇ ਚਿਰ ਦੇ ਛੱਡੇ ਆ। ਤੇ ਆਪਣੀ ਜਿੱਥੋਂ ਤੱਕ ਇਹਨਾਂ ਦੀ ਚੱਲਦੀ ਸੀ, ਇਹਨਾਂ ਨੇ ਚਲਾਈ ਵੀ ਆ, ਤੇ ਕਾਫੀ ਚੀਜ਼ਾਂ ਹੁਣ ਤੱਕ ਆਪਾਂ ਸੰਗਤ ਦੇ ਸਾਹਮਣੇ ਰੱਖੀਆਂ, ਇਹਨਾਂ ਨੂੰ ਐਕਸਪੋਜ਼ ਕੀਤਾ। ਅੱਗੇ ਇਹ ਸਾਰਾ ਦਾ ਸਾਰਾ ਗਰੁੱਪ ਹੀ ਐਕਸਪੋਜ਼ ਕਰ ਦੇਣਾ, ਕਿਉਂਕਿ ਇਹਨਾਂ ਦੇ ਵਿੱਚੋਂ ਇੱਕ ਵੀ ਨਹੀਂ ਹੈ ਜਿਹੜਾ ਸੰਤ ਜਾਂ ਬਾਬਾ ਜਾਂ ਸਿੰਘ ਕਹਾਉਣ ਦੇ ਲਾਇਕ ਹੋਵੇ।
ਜੀ, ਬਹੁਤ ਸ਼ੁਕਰੀਆ। ਤਾਂ ਇਹ ਤਸਵੀਰ ਸੀਗੀ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ, ਜਿਸ ਤਰੀਕੇ ਦੇ ਨਾਲ ਰਾਮ ਮੰਦਿਰ ਦੇ ਵਿੱਚ ਜਾ ਕੇ ਉੱਥੇ ਲੰਗਰ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਅਸੀਂ ਲੰਗਰ ਲਗਾਵਾਂਗੇ। ਹਰਪ੍ਰੀਤ ਸਿੰਘ ਮੱਖੂ ਸਾਡੇ ਨਾਲ ਸੀਗੇ ਪੱਤਰਕਾਰ, ਤਾਂ ਬਾਜਵਾ ਤਾਂ ਸੈਣੀ ਅਸੀਂ ਗੱਲਬਾਤ ਕਰ ਰਹੇ ਸੀ। ਇਹਨਾਂ ਨੇ ਸਖਤ ਉਹਨਾਂ ਦੀ ਨਿਖੇਧੀ ਕੀਤੀ ਹੈ ਕਿ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ। ਇਸ ਵੀਡੀਓ ਦੇ ਉੱਤੇ ਵੱਧ ਤੋਂ ਵੱਧ ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।